ਨਮਸਤੇ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਵਰਲਡ ਮੀਡੀਆ ਵਿੱਚ, ਜਿੱਥੇ ਲੈ ਕੇ ਆ ਗਏ ਹਾਂ ਇੱਕ ਵੱਡੀ ਖਬਰ। ਗੱਲ ਕਰਾਂਗੇ 7 ਜੁਲਾਈ ਦੀ ਛੁੱਟੀ ਬਾਰੇ। ਕੀ 7 ਜੁਲਾਈ ਨੂੰ ਪੰਜਾਬ ਦੇ ਸਕੂਲ ਬੰਦ ਰਹਿਣਗੇ ਜਾਂ ਨਹੀਂ? ਚਲੋ ਜਾਣਦੇ ਹਾਂ ਇਸ ਦੀ ਪੂਰੀ ਸੱਚਾਈ। 7 ਜੁਲਾਈ ਨੂੰ ਮੁਹਰਮ ਦੇ ਮੌਕੇ ਤੇ ਛੁੱਟੀ ਹੋਣ ਦੀ ਸੰਭਾਵਨਾ ਹੈ। ਮੁਹਰਮ ਦਾ 10ਵਾਂ ਦਿਨ, ਜਿਸ ਨੂੰ ਅਸ਼ੂਰਾ ਕਹਿੰਦੇ ਹਨ, ਇਸਲਾਮਿਕ ਕੈਲੰਡਰ ਅਨੁਸਾਰ 6 ਜੁਲਾਈ ਜਾਂ 7 ਜੁਲਾਈ ਨੂੰ ਹੋ ਸਕਦਾ ਹੈ। ਇਹ ਚੰਦਰਮਾ ਦੇ ਦਰਸ਼ਨ ਤੇ ਨਿਰਭਰ ਕਰਦਾ ਹੈ। ਜੇਕਰ ਅਸ਼ੂਰਾ 7 ਜੁਲਾਈ ਨੂੰ ਪੈਂਦਾ ਹੈ, ਤਾਂ ਬਹੁਤ ਸਾਰੇ ਰਾਜਾਂ ਵਿੱਚ ਸਕੂਲ, ਦਫ਼ਤਰ, ਬੈਂਕ ਆਦਿ ਬੰਦ ਰਹਿਣਗੇ। ਪਿਛਲੇ ਸਾਲ ਵੀ ਪੰਜਾਬ ਵਿੱਚ ਮੁਹਰਮ ਦੇ ਮੌਕੇ ਤੇ ਛੁੱਟੀ ਦਿੱਤੀ ਗਈ ਸੀ। ਹੁਣ ਤੱਕ ਪੰਜਾਬ ਸਰਕਾਰ ਵੱਲੋਂ 7 ਜੁਲਾਈ ਦੀ ਛੁੱਟੀ ਬਾਰੇ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਈ। ਮਾਪਿਆਂ ਅਤੇ ਵਿਦਿਆਰਥੀਆਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਆਪਣੇ ਸਕੂਲ ਦੀ ਅਫੀਸ਼ੀਅਲ WhatsApp ਜਾਂ ਵੈਬਸਾਈਟ ਚੈੱਕ ਕਰਦੇ ਰਹੋ। ਜ਼ਿਲ੍ਹਾ ਸਕੂਲ ਸਿੱਖਿਆ ਅਧਿਕਾਰੀ ਵੱਲੋਂ ਆਉਣ ਵਾਲੀ ਜਾਣਕਾਰੀ ਨੂੰ ਫੋਲੋ ਕਰੋ। ਕੋਈ ਫੇਕ ਨਿਊਜ਼ ਤੋਂ ਬਚੋ। ਤਾਂ ਦੋਸਤੋ, ਹੁਣ ਤੱਕ ਪੁਸ਼ਟੀ ਨਹੀਂ ਹੋਈ ਕਿ 7 ਜੁਲਾਈ ਨੂੰ ਛੁੱਟੀ ਹੈ ਜਾਂ ਨਹੀਂ, ਪਰ ਜੇਕਰ ਮੁਹਰਮ 7 ਜੁਲਾਈ ਨੂੰ ਆਉਂਦਾ ਹੈ ਤਾਂ ਸਕੂਲ ਬੰਦ ਹੋਣ ਦੀ ਸੰਭਾਵਨਾ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।